ਹਾਂ ਬਾਈ, ਕਿਹੜਾ? ਆ ਗਿਆ, ਇੱਕ ਮਿੰਟ। ਹਾਂ ਬਾਈ, ਠੀਕ ਆ, ਵਧੀਆ।
ਕਿਵੇਂ ਆ?
ਹੋਰ ਸੁਣਾ, ਕਿਵੇਂ, ਠੀਕ ਆ?
ਵਧੀਆ ਬਾਈ, ਠੀਕ ਠਾਕ।
ਕਿਵੇਂ ਸੀ?
ਆਪਾਂ ਯਾਰ ਮੱਝ ਲੈਣੀ ਆ, ਦੁੱਧ ਦਾ ਤੋੜਾ ਆਇਆ ਪਿਆ।
ਮੱਝ ਲੈਣੀ ਆ? ਮੱਝ ਦਵਾ ਦੇ, ਹੈਗੀਆਂ ਮੇਰੀ ਨਿਗਾਹ 'ਚ ਦੋ ਕੁ।
ਅੱਛਾ, ਦੋ ਕੁ।
ਹਾਂ, ਦੇਖ ਲਈ ਜਿਵੇਂ ਚੰਗੀ ਲੱਗੀ। ਕਿੰਨੇ ਕੁ ਪੈਸੇ ਲਾਉਣੇ ਆ?
ਪੈਸੇ ਆਪਾਂ ਦੇਖ ਕੇ ਲਾ ਦਾਂਗੇ।
ਚੱਲ ਠੀਕ ਆ, ਤੇ ਮੈਂ 1 ਮਿੰਟ ਆ ਗਿਆ ਫਿਰ ਦੇ ਸਮਾਨ।
ਹਾਂ, ਠੀਕ ਆ ਜਾ।
ਚੱਲ ਗਏ ਬਾਈ, ਚੱਲ। ਹਾਂ ਬਾਈ, ਘਰੇ ਹੀ ਆ?
ਹਾਂ ਬਾਈ, ਘਰੇ ਹੀ ਆ।
ਆਜੋ ਮਾੜਾ ਜਿਹਾ ਬਾਹਰ ਆਜੋ।
ਹਾਂ ਬਾਈ।
ਆਪਣੇ ਜਿਹੜੀ ਮੱਝ ਸੀਗੀ ਵਿਕਾਊ, ਉਹ?
ਹਾਂਜੀ।
ਖੜੀ ਆ?
ਹਾਂ, ਤੁਹਾਨੂੰ ਦੱਸੇ ਆ ਕੀਮਤ।
ਠੀਕ ਹੈ ਜੀ।
ਤੇ ਦੇਖ ਲਓ ਮੱਝ।
ਠੀਕ ਹੈ, ਦਿਖਾ ਆਓ।
ਦਿਖਾ ਦੇ ਮੱਝ, ਤੁਹਾਨੂੰ ਦੱਸਿਆ। ਹਾਂ, ਮੱਝ ਹੈ।
ਠੀਕ।
ਕੀ ਰੱਖਿਆ ਜੀ ਮੁੱਲ ਇਹਦਾ?
ਇਹ ਦੱਸਿਆ ਵਾ ਮੇਰਾ ਇਹਨੂੰ।
ਅੱਛਾ। ਕੀ ਕਹਿੰਦੇ ਆ, ਕਿੰਨੇ ਦੀ? ਕਿੰਨਾ ਕੁ ਦੁੱਧ ਆ ਮੱਝ ਥੱਲੇ?
6 ਕੁ ਲੀਟਰ ਦੋਨੇ ਡੰਗਾਂ ਦਾ ਦੁੱਧ ਆ।
ਹਾਂ।
ਤੇ ਆਪਾਂ ਨੂੰ ਇਹ 70,000 ਤੱਕ ਬਣ ਜੂਗੀ।
ਮਹਿੰਗੀ ਹੈ ਯਾਰ।
ਮਹਿੰਗੀ ਆ, ਕਿੰਨੇ ਕੁ ਪੈਸੇ ਲਾਉਣੇ ਆ?
ਤੂੰ ਮੈਨੂੰ ਹੋਰ ਦਿਖਾ ਯਾਰ, ਉਹ ਵੀ ਮੇਰੇ ਪਸੰਦ ਨਹੀਂ ਆਈ।
ਚੱਲ ਇੱਕ ਹੋਰ ਖੜੀ ਆ ਝੋਟੀ, ਬਹੁਤ ਵਧੀਆ, ਦੂਜੇ ਸੂਏ ਆ।
ਅੱਛਾ।
ਦਿਖਾਉਣਾ ਤੈਨੂੰ।
ਹਾਂ, ਉਹ ਦਿਖਾ ਯਾਰ।
ਠੀਕ।
ਠੀਕ।
ਦੱਸ ਦੀ ਫਿਰ।
ਚੱਲ ਬਾਪੂ, ਚੱਲ ਤੁਰਿਆ ਜਾ। ਹਾਂਜੀ ਬਾਈ, ਅਮਰਜੀਤ ਘਰੇ ਆ?
ਹਾਂ ਬਾਈ, ਘਰੇ ਹੀ ਆ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਆਪਣੇ ਕੋਲੇ ਮੱਝ ਵਿਕਾਊ ਸੀਗੀ ਇੱਕ।
ਹੈਗੀ ਆ ਬਾਈ, ਬਾਹਰਲੇ ਘਰੇ ਖੜੀ ਆ।
ਚਲੋ ਆਓ, ਦਿਖਾਓ ਸਾਨੂੰ।
ਚਲੋ ਦੇਖੋ। ਆਜੋ ਬਾਈ।
ਦੇਖੋ ਬਈ, ਆਹ ਖੜੀ ਹੈ ਮੈਂ।
ਮੱਝ ਤਾਂ ਨਵਾਈ ਹੈ ਪੂਰੀ।
ਕੀ ਕੀਮਤ ਰੱਖੀ ਹੋਈ ਇਹਦੀ?
ਇਹਦਾ ਬਾਈ 50,000 ਰੁਪਈਆ, ਨਾ ਮੈਂ ਕੋਈ ਛੱਡਣਾ ਨਾ ਛਡਾਉਣਾ, 50,000 ਰੁਪਈਆ ਲਊਂ ਇਸ ਮੈਂ ਦਾ।
ਤੇ ਦੁੱਧ ਕਿੰਨਾ ਕੁ ਦਿੰਦੇ ਜੀ?
ਦੁੱਧ ਜੀ ਇਹ ਇੱਕ ਡੰਗ ਦੀ ਆ ਬਾਲਟੀ ਭਰਦੀ ਆ।
ਅੱਛਾ ਜੀ।
ਹਾਂਜੀ।
ਚਲ ਆ ਬਈ, ਕਰ ਦੀ ਗੱਲ ਮੜੀ।
ਕਾਕਾ, ਗੱਲ ਸੁਣ ਮੇਰੀ, ਇਹ ਮੱਝ ਆਪਾਂ ਨੂੰ ਪੂਰੇ ਪੜਤੇ ਚ ਪੈਂਦੀ ਆ, ਇਹਨੂੰ ਵੇਚਣੀ ਨਹੀਂ ਆਉਂਦੀ ਗੀ। ਮੱਝ ਘੱਟੋ ਘੱਟ ਲੱਖ ਰੁਪਏ ਦੀ ਹੈਗੀ, ਆਪਾਂ ਨੂੰ ਪੜਤੇ ਚ ਪੈਂਦੀ ਆ। ਆਪਾਂ ਨਾ ਟਾਈਮ ਨਾ ਬਾਹਲਾ ਲਾ, ਹੁਣੇ ਲਿਆ ਪੈਸੇ ਤੇ ਇਹਦੋਂ ਆਪਾਂ ਛਡਾਉਣ ਛਡਾਉਣ ਦਾ ਵੀ ਨਹੀਂ ਕਰਨਾ ਤੇ ਆਪਾਂ ਇਹ ਤੋਂ ਮੱਝ ਲਈ ਜਾਣੀ ਹੈਗੀ ਹੁਣੇ, ਠੀਕ ਆ ਨਾ?
ਨਹੀਂ, ਠੀਕ ਹੈ, ਠੀਕ ਹੈ।
ਹਾਂ, ਮੱਝ ਆਪਾਂ ਨੂੰ ਮੱਝ ਠੀਕ ਆ, ਤੈਨੂੰ ਤਸੱਲੀ ਨਾਲ, ਮੈਂ ਆਪਣੀ ਤਸੱਲੀ ਨਾਲ ਦਵਾਉਂਗਾ, ਘਰ ਦਾ ਬੰਦਾ ਕਰਕੇ ਜ਼ਿੰਮੇਵਾਰੀ ਆਪਣੀ ਆ, ਫੁੱਲ ਜ਼ਿੰਮੇਵਾਰੀ ਆ, ਕੋਈ ਗੱਲ ਨਹੀਂ, ਤੂੰ ਡਰਨਾ, ਠੀਕ ਆ ਨਾ?
ਕੱਲ ਵਾਲੀ ਮੱਝ ਨਾਲੋਂ ਠੀਕ ਆ ਮੱਝ। ਬਸ ਜ਼ਿੰਮੇਵਾਰੀ ਤੇਰੀ ਹੋਊਗੀ, ਮੱਝ ਮੈਂ ਲੈ ਜਾਣਾ।
ਜਿਹੜੀ ਇੱਕ ਡੰਗ ਦਾ ਬਾਲਟੀ ਭਰਦੀ ਆ ਤੇ ਤੂੰ ਦੋ ਡੰਗਾਂ ਦਾ ਲਾ ਲਾ ਹਿਸਾਬ, 13-14 ਲੀਟਰ ਦੁੱਧ ਦੂ ਨਾ।
ਨਹੀਂ ਕੱਲ ਵਾਲੀ
ਟਾਈਮ ਨਾ ਲਾ, ਛੇਤੀ ਛੇਤੀ ਪੈਸੇ ਲਿਆ ਤੇ ਇਹਨੂੰ ਦਈਏ ਤੇ ਆਪਾਂ ਮੱਝ ਖੋਲ ਕੇ ਲੈ ਚੱਲੀਏ, ਠੀਕ ਆ?
ਨਾ ਨਾ, ਪੈਸੇ ਮੈਂ ਹੁਣੇ ਲਿਆਉਣਾ।
ਹਾਂ ਹਾਂ, ਹੁਣੇ ਲਿਆ, ਚੱਲ ਚੱਲ।
ਚੱਲ ਚੱਲ ਲਓ ਜੀ ਬਾਈ।
ਬਾਈ, ਆ ਚੱਕ ਪੈਸੇ, ਮੱਝ ਹੋ ਗਈ ਸਾਡੀ, ਠੀਕ ਆ?
ਹਾਂ ਬਾਈ। ਹਾਂ, ਅੱਛਾ ਠੀਕ ਹੈ ਜੀ, ਲੈ ਜਾਓ ਭਾਈ, ਤੁਹਾਡੀ ਹੋ ਗਈ।
ਤੇ ਅਸੀਂ ਹੁਣੇ ਲੈ ਜਾਣੀ ਆ। ਹਾਂ ਠੀਕ, ਠੀਕ ਆ ਜੀ, ਠੀਕ।
ਗਿਣ ਲਓ ਜੀ।
ਗਿਣੇ ਵੀ ਆ ਜੀ, ਤੁਹਾਡੇ ਤੇ ਕਿਹੜਾ ਕੋਈ ਬੇਤਵਾਰੀ ਆ।
ਮੈਂ ਦੁੱਧ ਤਾਂ ਉਹਨੇ ਜਿੰਨਾ ਉਹਨੇ ਕਿਹਾ ਸੀਗਾ।
ਬਾਈ ਅਮਰਜੀਤ ਘਰੇ ਆ? ਓ ਬਾਈ ਜੀਤ,
ਆਓ ਬਾਈ, ਕਿਵੇਂ ਸਾਹੋ ਸਾਹੀ ਹੋਏ ਫਿਰਦੇ ਆ?
ਹੋਰ ਜੀ ਠੀਕ ਠਾਕ ਆ?
ਹਾਂਜੀ ਉਹਨੇ ਆ
ਸਾਹੋ ਸਾਈ ਹੋਣੇ ਆ ਬਈ, ਜਿਹੜੀ ਕੱਲ ਮੱਝ ਲਗਾਈ ਸੀ ਉਹਨਾਂ ਘੁਲ ਕੇ ਆਏ ਆ।
ਬਾਈ, ਤੁਹਾਨੂੰ ਮੈਂ ਐਸੋ ਦੁੱਧ ਪੀਣ ਨੂੰ ਦਿੱਤੀ ਆ, ਨਾ ਕਿ ਕੁਸ਼ਤੀ ਕਰਨ ਨੂੰ ਦਿੱਤੀ ਆ।
ਬਾਈ, ਜਿਹੜੀ ਇੱਥੋਂ ਕੱਲ ਮੱਝ ਲਿਆ ਸੀ, ਇੱਕ ਡੰਗ ਤਾਂ ਵਧੀਆ ਮਿਲੀ, ਦੂਜੇ ਡੰਗ ਮਿਲੀ ਨਹੀਂ।
ਬਾਈ ਦੂਜੇ ਡੰਗ ਉਹਨੇ ਸੁਆਹ ਮਿਲਣਾ ਜਦੋਂ ਮਿਲਦੀ ਇੱਕ ਡੰਗ ਆ।